ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਜਿਹੜਾ ਭੈਣ ਭਰਾ ਕੋਈ ਭਾਈ ਰੋਟੀ ਪਾਣੀ ਖਾਂਦਾ ਹੈ, ਚਾਹ ਪਾਣੀ ਪੀਂਦਾ, ਉਹ ਪੀ ਲਿਓ, ਕਿਉਂਕਿ ਕਈ ਵਾਰੀ ਹੱਸਦਿਆਂ ਨੱਕ ਥਾਣੀ ਨਿਕਲ ਆਉਂਦੀ ਹੈ, ਫਿਰ ਲਾਂਭਾ ਦਿੰਦੇ ਆ ਕਈ ਬੰਦੇ ਮੈਨੂੰ, ਬਾਬਾ ਯਾਰ ਕੱਲ੍ਹ ਚਾਹ ਆ ਗਈ ਨੱਕ ਥਾਣੀ। ਮੈਂ ਕਿਹਾ ਮੇਰੇ ਵੱਲ ਨੂੰ ਫਰਾਟਾ ਨਾ ਮਾਰਿਓ, ਇੱਧਰ ਇੱਧਰ ਹੀ ਰੱਖਿਓ। ਇੱਕ ਵਾਰੀ ਦੀ ਗੱਲ ਹੈ, ਕਹਿੰਦੇ ਇੱਕ ਪੁਰਾਣੇ ਸਮੇਂ ਦੀ ਗੱਲ ਹੈ, ਕੋਈ ਬੰਦਾ ਅਗਵਾ ਹੋ ਗਿਆ। ਬੰਦੇ ਨੂੰ ਬੰਦੇ ਅਗਵਾ ਕਰਕੇ ਲੈ ਗਏ, ਕੋਈ ਗੈਂਗ ਅਗਵਾ ਕਰਕੇ ਲੈ ਗਿਆ ਤੇ ਉਹ ਰਿਪੋਰਟ ਲਿਖਾਇਆ ਹੈ ਥਾਣੇ। ਐਸਐਚਓ ਨੇ ਆਵਾਜ਼ ਮਾਰੀ, ਕਹਿੰਦਾ ਵੀ ਸਾਡੇ ਕੋਲੇ ਬੜਾ ਦਲੇਰ ਤੇ ਬੜਾ ਹੁਸ਼ਿਆਰ ਸਬ ਇੰਸਪੈਕਟਰ ਹੈ ਮੱਘਰ ਸਿੰਘ, ਕਹਿੰਦਾ ਉਹਦੀ ਡਿਊਟੀ ਲਾਉਂਦੇ ਆ, ਬੰਦਾ ਚੁਟਕੀਆਂ ਨਾਲ ਆਊ। ਉਹ ਕਹਿੰਦਾ ਮੱਘਰ ਸਿੰਘ, ਕਹਿੰਦਾ ਜੈ ਜਨਾਬ ਸਰ, ਜੈ ਹਿੰਦ, ਹਮ ਮਾਰਿਆ ਸਲੂਟ ਆ ਕੇ। ਉਹ ਕਹਿੰਦਾ ਇਹਨਾਂ ਦਾ ਬੰਦਾ ਕਿਡਨੈਪ ਹੋ ਗਿਆ, ਮੱਘਰ ਸਿੰਘ ਉਹਦੀਆਂ ਲੋਕੇਸ਼ਨਾਂ ਕੱਢੋ ਭਾਈ ਤੇ ਪਤਾ ਕਰੋ ਵੀ ਕਿਵੇਂ ਆ। ਉਹ ਕਹਿੰਦਾ ਜਨਾਬ ਬੇਫਿਕਰ ਰਹੋ, ਜਿੱਥੇ ਵੀ ਹੋਇਆ ਡਾਂਗ ਫਿਰਦੀ ਆਊ, ਨੀਕਰ ਚ ਲਿਆਵਾਂਗੇ। ਉਹ ਕਹਿੰਦਾ ਉਹਦਾ ਕੀ ਕਸੂਰ ਆ ਓਏ? ਨਾ ਨਾ, ਕਹਿੰਦਾ ਜਿਹੜੇ ਲੈ ਕੇ ਗਏ ਉਹਨਾਂ ਨੂੰ ਕਹਿੰਦਾ। ਕਹਿੰਦਾ ਉਹ ਇੱਕ ਨਹੀਂ ਲਿਆ, ਉਹ ਜ਼ਿਆਦੇ ਹੋਣਗੇ, ਲੈ ਕੇ ਇੱਕ ਨੂੰ ਗਏ ਆ, ਤੂੰ ਇੱਕ ਨੂੰ ਕਹੀ ਜਾਂਦਾ ਕੁੱਟ ਕੇ ਲਿਆਵਾਂਗੇ। ਉਹ ਕਹਿੰਦਾ ਨਾ ਜੀ। ਉਹ ਕਹਿੰਦਾ ਜਦੋਂ ਉਹਨਾਂ ਨੇ ਲੋਕੇਸ਼ਨਾਂ ਲਕੂਸ਼ਨਾਂ ਆਪਦੀਆਂ ਵੇਖੀਆਂ, ਚੈੱਕ ਕਰੀਆਂ, ਇੱਧਰ ਉੱਧਰੋਂ ਪਤਾ ਕਰਿਆ ਤੇ ਪਤਾ ਲੱਗਿਆ ਕਿ ਬੰਦੇ ਯੂਪੀ ਚ ਲੈ ਗਏ ਚੱਕ ਕੇ ਬੰਦਾ। ਹੁਣ ਉਹਨਾਂ ਸਮੇਂ 'ਚ ਇੰਨੀਆਂ ਗੱਡੀਆਂ ਵੀ ਹੈ ਨਹੀਂ ਸੀ। ਉਹਨਾਂ ਨੇ ਘਰ ਵਾਲੇ ਸੱਦੇ, ਉਹ ਕਹਿੰਦੇ ਵੀ ਗੱਡੀ 'ਚ ਤੇਲ ਪਾਉਣਾ ਪਊ। ਉਹ ਕਹਿੰਦੇ ਵੀ ਪਵਾ ਦਿਆਂਗੇ। ਮੱਘਰ ਸਿੰਘ ਕਹਿੰਦਾ ਤੇਲ ਤਾਂ ਇਹ ਪਵਾ ਦੇਣਗੇ, ਗੱਡੀ ਕਿੱਥੋਂ ਲਿਆਵਾਂਗੇ, ਗੱਡੀ ਹੈ ਨਹੀਂ। ਉਹ ਇੱਕ ਹੋਮਗਾਰਡ ਵਾਲਾ ਸੀ, ਉਹ ਕਹਿੰਦਾ ਜਨਾਬ ਜੇ ਹੁਕਮ ਹੋਵੇ ਜਨਾਬ ਦਾ ਰਾਏ ਦੇਵਾਂ? ਉਹ ਕਹਿੰਦਾ ਦਿਓ। ਕਹਿੰਦਾ ਆਪਣੀ ਜਿਹੜੀ ਉਹ ਵੈਨ ਖੜੀ ਹੈ, ਕਹਿੰਦਾ ਬਹੁਤ ਸੋਹਣੀ ਆ ਉਹ ਮਰੂਤੀ ਵੈਨ, ਕਹਿੰਦਾ ਉਹ ਖਿੱਚ ਦਿੰਦੇ ਆ, ਪਰਚੇ 'ਚ ਹੀ ਆ ਉਹ, ਪਰਸੋਂ ਹੀ ਆਈ ਹੈ ਤੇ ਉੱਥੇ ਜੀ ਅਜੇ ਨਵੀਂ ਹੈ, ਤੇ ਤੇਲ ਪਵਾ ਲਾਂਗੇ ਉਹਨਾਂ ਤੋਂ। ਵੈਰੀ ਗੁੱਡ, ਕਹਿੰਦਾ ਦਿਮਾਗ ਕੰਮ ਕੀਤਾ। ਚਲੋ ਉਹਨਾਂ ਨੂੰ ਸੱਦ ਲਿਆ ਘਰ ਵਾਲਿਆਂ ਨੂੰ, ਤੇਲ ਪਵਾ ਲਿਆ, ਵੈਨ ਖਿੱਚਤੀ। ਜਦੋਂ ਹਰਿਆਣੇ 'ਚ ਗਏ ਪਾਣੀਪਤ ਕਰਨਾਲ ਕੋਲੇ, ਉਹ ਕਹਿੰਦਾ ਵੀ ਰੋਟੀ ਖਾ ਲਈਏ, ਇੱਥੋਂ ਆਪਾਂ ਮੁੜ ਜਾਣਾ ਮੇਰਠ ਨੂੰ, ਨਾਲ ਹੀ ਯੂਪੀ ਹੈ, ਉਧਰ ਢਾਬੇ ਨਹੀਂ ਕੰਮ ਦੇ ਤੇ ਮਿਸ਼ਨ ਸ਼ੁਰੂ ਹੋ ਜਾਣਾ ਆਪਣਾ, ਫੇਰ ਪਤਾ ਨਹੀਂ ਕਿੰਨਾ ਟਾਈਮ ਲੱਗੇ। ਉਹ ਕਹਿੰਦੇ ਹਾਂਜੀ ਜੀ ਜਨਾਬ। ਉੱਥੇ ਰੋਟੀ ਖਾਣ ਲੱਗ ਗਏ, ਅੰਦਰ ਬਹਿ ਕੇ ਢਾਬੇ ਦੇ ਸ਼ੀਸ਼ੇ ਵਾਲੇ 'ਚ ਵੜ ਗਏ ਬਈ।
ਰੋਟੀ ਰਾਟੀ ਖਾ ਕੇ ਆਏ ਨਿਕਲੇ, ਆ ਕਰਕੇ ਬਾਹਰ ਵੇਖਿਆ ਵੈਨ ਨਾ। ਉਹ ਕਹਿੰਦਾ, ਜਨਾਬ ਵੈਨ ਹੈ ਨਹੀਂ। ਕਹਿੰਦਾ, ਲੱਭੋ ਸਾਲਿਓ ਲੱਭੋ। ਲੱਭਣ ਕਿੱਥੇ ਹੁਣ, ਵੈਨ ਚੋਰੀ ਹੋ ਗਈ। ਕਹਿੰਦਾ ਹੁਣ? ਉਹ ਕਹਿੰਦੇ ਵੀ ਇਹ ਹੁਣ ਜਵਾਬ ਕੀ ਦੇਵਾਂਗੇ ਜੀ? ਕਹਿੰਦਾ ਜਵਾਬ ਛੱਡੋ, ਬੰਦੇ ਕੋਲੇ ਪਹੁੰਚਣ ਦਾ ਪ੍ਰਬੰਧ ਕਰੀਏ। ਉਤੋਂ ਹੋਰ ਗੱਡੀ ਮੰਗਾਈ ਗਾਂਹ ਪਿਛਾਂਹ ਤੋਂ ਕਰਕੇ, ਉਹ ਘਰ ਵਾਲਿਆਂ ਨਾਲ ਗੱਲ ਕਰਕੇ ਵਿਚਾਰੇ ਨੂੰ, ਉਹਨੂੰ ਕਹਿੰਦੇ ਵੀ ਤੈਨੂੰ ਹੀ ਲੱਗੂ ਝੂਨਾ ਹੁਣ, ਸਾਡੇ ਤਾਂ ਗੱਡੀ ਚੋਰੀ ਹੋ ਗਈ। ਤੇ ਉਧਰੋਂ ਉਹਨੇ ਅਗਵਾ ਜਿਹੜੇ ਕਰਕੇ ਲਗਾਈ ਸੀ ਉਹਨਾਂ ਨੇ ਉਹਨਾਂ ਦੇ ਘਰੇ ਲੈਟਰ ਪਾਤੀ ਵੀ ਤੁਸੀਂ ਪੰਜ ਲੱਖ ਰੁਪਈਆ ਲੈ ਕੇ ਆਇਓ, ਫੇਰ ਬੰਦਾ ਦੇਵਾਂਗੇ, ਜੇ ਗਾਂਹ ਪਿਛਾਂਹ ਦੱਸਿਆ ਤਾਂ ਬੰਦਾ ਮਾਰ ਦਿਆਂਗੇ। ਮੱਘਰ ਸਿੰਘ ਕਹਿੰਦਾ ਚਿੰਤਾ ਨਾ ਕਰੋ, ਮੇਰਾ ਦਿਮਾਗ ਕੰਮ ਕਰ ਗਿਆ। ਉਹਨੇ ਡੁਪਲੀਕੇਟ ਪੈਸੇ ਲੱਭੇ, ਐ ਕਹਿ ਉੱਤੇ ਰੀਜਨਲ ਲਾਤਾ, ਥੱਲੇ ਰੀਜਨਲ ਲਾਤਾ, ਬਾਕੀ ਵਿੱਚ ਡੁਪਲੀਕੇਟ ਫਿੱਟ ਕਰਕੇ ਕੋਟੀਆਂ ਬਣਾ ਕੇ ਰਬੜ ਚੜਾ ਕੇ ਦਸ ਲੱਖ ਇਕੱਠਾ ਕਰ ਲਿਆ। ਨਾਲ ਹੁਣ ਉਹ ਉਹ ਵਿਚਾਰੇ ਦੇ ਹੋਮਗਾਰਡ ਦੇ ਗਲ ਚ ਪਵਾਇਆ ਵਾ ਵਜਣ ਇੰਨਾ। ਚੱਲ ਗੱਡੀ ਨਵੀਂ ਲੈ ਕੇ ਉੱਥੋਂ ਤੇ ਯੂਪੀ ਜੁੜ ਗਏ। ਉੱਥੇ ਬਹੁਤ ਮੱਥਾ ਮਾਰਿਆ, ਉਹਨਾਂ ਨੂੰ ਪਤਾ ਲੱਗ ਗਿਆ ਵੀ ਪੁਲਿਸ ਨਾਲ ਹੈ, ਉਹਨਾਂ ਨੇ ਹਵਾ ਹੀ ਨਹੀਂ ਕੱਢੀ। ਨਾਲ ਦੇ ਹੋਮਗਾਰਡ ਨੂੰ ਮੱਘਰ ਸਿੰਘ ਕਹਿੰਦਾ ਮੈਨੂੰ ਲੱਗਦਾ ਆਪਣੀ ਗੱਡੀ ਵੀ ਇਹੀ ਚੋਰੀ ਕਰਕੇ ਲਿਆਏ ਹੋਣਗੇ, ਇਹਨਾਂ ਨੂੰ ਆਪਣੇ ਤੇ ਸ਼ੱਕ ਹੈ, ਇਹਦਾ ਆਏ ਹੀ ਨਹੀਂ ਬੰਦੇ ਕਹਿੰਦੇ ਪੈਸੇ ਲੈਣ। ਉੱਥੋਂ ਮੁੜ ਪਏ, ਉੱਥੇ ਲਿਆ ਕੇ ਉਹ ਗੱਡੀ ਛੱਡਤੀ। ਹੋਮਗਾਰਡ ਦੇ ਗਲ 'ਚ ਬੈਗ ਪਾਤਾ, ਕਹਿੰਦੇ ਤੂੰ ਬੱਸ ਚੜ੍ਹ ਜਾ, ਥਾਣੇ ਚੱਲ, ਅਸੀਂ ਰਿਪੋਰਟ ਲਿਖਾ ਕੇ ਆਉਂਦੇ ਹਾਂ ਗੱਡੀ ਦੀ, ਅਸੀਂ ਮਾਰਦੇ ਹਾਂ ਮੱਥਾ ਹਰਿਆਣਾ ਪੁਲਿਸ ਨਾਲ, ਤੇ ਤੂੰ ਪਹੁੰਚ ਕੇ ਥਾਣੇ ਖਬਰ ਦੇ ਵੀ ਗੱਡੀ ਚੋਰੀ ਹੋ ਗਈ। ਉਹ ਕਹਿੰਦਾ ਠੀਕ ਆ ਜਨਾਬ। ਉਹ ਕਹਿ ਕੇ ਜੈ ਹਿੰਦ ਜਨਾਬ, ਉਹ ਬੱਸ ਚੜ੍ਹ ਗਿਆ ਤੇ ਮੱਘਰ ਹੁਣੀ ਥਾਣੇ ਉੱਠ ਗਏ। ਰਿਪੋਰਟਾਂ ਰਿਪਾਰਟਾਂ ਲਿਖਾ ਕੇ ਮੱਘਰ ਉਹਨਾਂ ਨੇ ਸ਼ਾਮ ਤੱਕ ਬੱਸ ਫੜੀ, ਮੱਘਰ ਹੁਣੀ ਵੀ ਥਾਣੇ। ਐਸਐਚਓ ਕਹਿੰਦਾ ਹਾਂ ਵੀ ਮੱਘਰ ਸਿੰਘ, ਕਹਿੰਦਾ ਗਏ ਗੱਡੀ ਤੇ ਸੀ, ਆਏ ਕਿਵੇਂ ਬੈਗ ਮੋਢਿਆਂ 'ਚ ਪਾਈ ਫਿਰਦੇ, ਗੱਡੀ ਕਿੱਥੇ ਆ? ਨਾ ਕਹਿੰਦਾ ਤੁਹਾਨੂੰ ਆਪਣੇ ਹੋਮਗਾਰਡ ਨੇ ਦੱਸਿਆ ਨਹੀਂ? ਕਹਿੰਦਾ ਕਿਹੜਾ ਹੋਮਗਾਰਡ ਤੁਹਾਡਾ ਕਿੱਥੇ ਆ? ਹੋਮਗਾਰਡ ਕਹਿੰਦਾ ਆਇਆ ਨਹੀਂ? ਕਹਿੰਦਾ ਨਹੀਂ। ਉਹਦੇ ਪਲੱਤਣਾ ਪੈ ਗਈਆਂ, ਹੋਮਗਾਰਡ ਕਿੱਧਰ ਰਹਿ ਗਿਆ? ਖੜ ਜੋ ਜਨਾਬ, ਕਹਿੰਦਾ ਆ ਕੇ ਦੱਸਦਾ ਜੀ, ਪਹਿਲਾਂ ਹੋਮਗਾਰਡ ਦੇ ਮਗਰ ਜਾਈਏ। ਜਦੋਂ ਪਤਾ ਲੱਗਿਆ ਹੋਮਗਾਰਡ ਜਾਲੀ ਕਰੰਸੀ 'ਚ ਫੜਿਆ ਗਿਆ ਹਰਿਆਣੇ 'ਚ, ਦੇ ਪਟੇ ਤੇ ਪਟਾ, ਲੈ ਪਟੇ ਤੇ ਪਟਾ, ਹੜਾਟ ਪਵੇ ਉਹਦਾ। ਉਧਰੋਂ ਉਹ ਵੀ ਉੱਥੇ ਜਾ ਵੜੇ ਜਿੱਥੇ ਉਹਨਾਂ ਨੇ ਚੜਾਇਆ ਸੀ, ਉਹ ਥਾਣੇ 'ਚ ਵੜੇ। ਜਦੋਂ ਦੇਖਿਆ ਜਾ ਕੇ ਹੋਮਗਾਰਡ ਦਾ ਲੰਮਾ ਪਾਇਆ ਵਾ ਉਹਨਾਂ ਦਾ, ਫੇ ਪਟਾ ਲੈ ਪਟਾ। ਉਹ ਕਹਿੰਦਾ ਜੀ ਨਾਲ ਦੇ ਆ ਆ ਗਏ। ਕਹਿੰਦਾ ਫੜੋ ਇਨਕੋ ਵੀ ਪਕੜੋ, ਪੱਟ ਢਾਲੋ ਲੰਬੇ, ਉਹ ਅਸੀਂ ਵੀ ਪੁਲਿਸ ਵਾਲੇ ਆ ਜਨਾਬ। ਉਹ ਕਹਿੰਦਾ ਪੁਲਿਸ ਵਾਲੇ ਜਾਲੀ ਕਰੰਸੀ ਦਾ ਕੰਮ ਕਰਦੇ ਆ? ਉਹ ਕਹਿੰਦਾ ਨਹੀਂ, ਇਹਦਾ ਬੰਦਾ ਛਡਾਉਣ ਗਏ ਸੀ ਜੀ, ਸਾਨੂੰ ਕੀ ਪਤਾ ਸੀ। ਉਹਨਾਂ ਨੇ ਮਸਾਂ ਮਿੰਨਤਾਂ ਤਰਲਾ ਕਰਕੇ ਹੋਮਗਾਰਡ ਛੁਡਾ ਲਿਆ।
ਕਹਿੰਦਾ ਸਾਡਾ ਬੈਗ ਦੇ ਦਿਓ। ਹੋਮ ਗਾਰਡ ਕਹਿੰਦਾ ਇੱਕ ਦੋ ਤਿੰਨ, ਮੈਂ ਨਹੀਂ ਗਲ ਚ ਪਾਉਣਾ, ਗਾਂਹ ਵੀ ਥਾਣੇ ਬਹੁਤ ਹੈ। ਕਹਿੰਦਾ ਮੈਂ ਤੇ ਮੇਰਾ ਖਹਿੜਾ ਛੱਡੋ, ਤੁਸੀਂ ਚੱਕ ਲਓ ਜੀ। ਨਾ ਰਹਿਣ ਦਿਓ, ਕਹਿੰਦਾ ਬੈਗ ਹੀ ਅੱਧਾ ਪਾ ਕਰੋ, ਇੱਕ ਨੋਟ ਲਾ ਲਓ ਉਤਰਾ ਥੱਲਾ। ਉਹ ਕਹਿੰਦਾ ਫੱਤੇ ਲਈ ਹੋ ਜੋ ਤੁਹਾਨੂੰ ਸ਼ਰਤ ਹੈ ਇੰਨਾ ਥੋੜਾ। ਭੱਜਿਆ ਉੱਥੋਂ ਆ ਕੇ ਐਸਐਚਓ ਨੂੰ ਕਹਿੰਦਾ ਹਾਂ ਬਈ ਮੱਘਰ ਸਿੰਘ ਆ ਗਏ ਆ? ਕਹਿੰਦਾ ਹਾਂ। ਕਹਿੰਦਾ ਇੱਕ ਪਾਰਟੀ ਆਈ ਆ, ਜਾਂ ਮਿਲ ਲਾ। ਸ਼ੁਕਰ ਆ ਕਹਿੰਦਾ ਜਨਾਬ ਨੇ ਗਾਲਾਂ ਨਹੀਂ ਕੱਢੀਆਂ ਗੱਡੀ ਦੀ ਬਾਬਤ। ਕਹਿੰਦਾ ਪਾਰਟੀ ਤੋਂ ਪੈਸੇ ਬਣਾਉਂਦੇ ਆ, ਫਿਰ ਵੈਨ ਲੈ ਦਿਆਂਗੇ। ਤੇ ਮੱਘਰ ਸਿੰਘ ਪਾਰਟੀ ਨੂੰ ਕਹਿੰਦਾ ਹਾਂਜੀ ਆ ਜਾਓ ਜੀ, ਆ ਜਾਓ, ਲੰਘਿਓ ਬਜ਼ੁਰਗੋ, ਆ ਜਾਓ ਅੰਦਰ। ਬਜ਼ੁਰਗ ਆ ਗਏ, ਹਾਂਜੀ ਦੱਸੋ। ਉਹਨੇ ਕਰੀ ਮੂਹਰੇ ਆਏ, ਉਹ ਕਹਿੰਦੇ ਕੀ ਹੈ? ਇਹ ਸਪੁਰਦਾਰੀ ਹੈ ਜੀ। ਕਾਹਦੀ ਹੈ ਇਹ? ਉਹ ਵੈਨ ਜੀ ਸਾਡੀ ਜ਼ਮਾਨਤ ਹੋ ਗਈ ਨਾ, ਕਹਿੰਦਾ ਸਾਨੂੰ ਲੱਭ ਨਹੀਂ ਰਹੀ ਥਾਣੇ 'ਚ, ਦਿਓ ਕਿੱਥੇ ਆ। ਮੱਘਰ ਸਿੰਘ ਨੂੰ ਦੌਰਾ ਪੈ ਗਿਆ ਵੀ ਇਹ ਵੀ ਆ ਗਈ ਜ਼ਮਾਨਤ ਵੀ ਉਹ ਵੀ ਹੁਣ ਕੋਰਟ ਨੂੰ ਜਵਾਬ। ਉਹਨਾਂ ਨੇ ਵਿਚਾਰਿਆਂ ਨੇ ਭੱਜ ਕੇ ਨਾਲ ਦੰਦਲ ਭੰਨਤੀ ਉਹਦੀ, ਦੰਦਲ ਭੰਨੀ ਦੰਦ ਟੁੱਟ ਗਏ। ਐਸਐਚਓ ਆ ਗਿਆ, ਕਹਿੰਦਾ ਤੁਸੀਂ ਸਾਡੇ ਇੰਸਪੈਕਟਰ ਦੇ ਦੰਦ ਤੋੜਤੇ, ਛੱਬੀ ਬਣਦੀ ਆ ਤੁਹਾਡੇ ਤੇ। ਉਹ ਕਹਿੰਦਾ ਤੂੰ ਛੱਬੀ ਲਾਈ ਸਾਡੀ ਗੱਡੀ ਤੇ। ਮੱਘਰ ਸਿੰਘ ਮਾੜਾ ਜਿਹਾ ਬੋਲੇ, ਜਨਾਬ ਪੈਸੇ ਮੈਂ ਦੇ ਦੂੰ, ਕਹਿੰਦਾ ਰਾਜੀਨਾਮਾ ਕਰਾ ਦਿਓ। ਘਰ ਕਰਾ ਕੇ ਪਤਾ ਨਹੀਂ ਕਿੰਨੇ ਚ ਨਿਬੜਿਆ। ਉਧਰੋਂ ਘਰ ਵਾਲੇ ਆ ਗਏ, ਕਹਿੰਦੇ ਜੀ ਬੰਦੇ ਦਾ ਉਹ ਸੁੱਖ ਲੱਗਿਆ ਪਤਾ। ਉਹ ਕਹਿੰਦੇ ਸਾਲਾ ਬੰਦੇ ਦੇ ਉਹ ਸੁੱਖ ਦਾ, ਸਾਡਾ ਤਾਂ ਆਪ ਦਾ ਇੰਸਪੈਕਟਰ ਚੱਲਿਆ ਸੀ, ਅਸੀਂ ਲੱਭਣਾ ਤੁਹਾਡਾ ਬੰਦਾ, ਭਾਜੋ। ਮੱਘਰ ਸਿੰਘ ਨਾ ਆਏ ਹੋਈ। ਉਸ ਤੋਂ ਬਾਅਦ ਵਿਚਾਰੇ ਕਿਸੇ ਮਾਤੜ ਦੇ ਘਰੇ ਚੋਰੀ ਹੋ ਗਈ, ਗਰੀਬ ਦੇ। ਚੋਰੀ ਹੋਇਆ ਰੁਪਈਆ ਦੋ ਹਜ਼ਾਰ। ਹੁਣ ਦੋ ਹਜ਼ਾਰ ਵੀ ਉਹਦੇ ਲਈ ਬਹੁਤ ਸੀ। ਉਹ ਦੋ ਹਜ਼ਾਰ ਦੀ ਰਿਪੋਰਟ ਲਿਖਾਉਣ ਆ ਗਿਆ ਥਾਣੇ ਤੜਕੋ ਤੜਕੀ, ਤੇ ਸ਼ੰਤਰੀ ਖੜਾ ਗੇਟ 'ਚ। ਹਾਂ ਵੀ ਕਿੱਧਰ ਮੂੰਹ ਚੱਕਿਆ? ਉਹ ਕਹਿੰਦਾ ਰਿਪੋਰਟ ਲਿਖਾਉਣੀ ਆ। ਚਲੋ ਤੜਕੋ ਤੜਕੀ ਰਿਪੋਰਟ ਲਿਖਾਉਣੀ ਆ, ਵਾਹਿਗੁਰੂ ਦਾ ਨਾਮ ਲਓ, ਰਿਪੋਰਟ ਲਿਖਾਉਣੀ ਨੇ, ਚੱਲ ਬਾਹਰ। ਉਹਨੇ ਪੰਜਾਹ ਰੁਪਏ ਪਾਤੇ ਉਹਦੀ ਜੇਬ 'ਚ, ਚੱਲ ਲੰਘ ਜਾ, ਮੁੰਸ਼ੀ ਕੋਲ ਜਾ ਵੜਾ। ਮੁੰਸ਼ੀ ਹਾਂ ਬਈ, ਕਹਿੰਦਾ ਜੀ ਆਹ ਦਰਖਾਸਤ ਹੈ ਜੀ, ਸਾਈਨ ਕਰ ਮਾਰਕ ਕਰ ਦਿਓ ਜੀ, ਇਹ ਕਹਿੰਦੇ ਹੁੰਦੇ ਮਾਰਕ ਕਰਾਉਣੀ ਹੈ। ਉਹ ਚੱਲ ਤੈਨੂੰ ਤੜਕੇ ਕਿੱਥੇ ਮਾਰਕ ਕਰਦੇ ਆ, ਅਜੇ ਸਾਡੇ ਵੀਹ ਕੰਮ ਪਏ ਐ। ਉਹਨੇ ਸੌ ਰੁਪਈਆ ਉਹਦੀ ਜੇਬ 'ਚ ਪਾਤਾ। ਹਾਂ ਕੋਈ ਨਾ, ਸਾਈਨ ਕਰਕੇ ਉਹ ਤੁਹਾਡੇ ਇਲਾਕੇ ਦਾ ਥਾਣੇਦਾਰ ਆ ਮੱਘਰ ਸਿੰਘ, ਉਹਦੇ ਕੋਲੇ ਲੈ ਜਾ। ਉਹ ਮੱਘਰ ਸਿੰਘ ਕੋਲੇ ਆ ਗਿਆ। ਮੱਘਰ ਸਿੰਘ ਲੰਮਾ ਪੈ ਗਿਆ ਉਹਨੂੰ ਦੇਖ ਕੇ, ਓਏ ਹਜੇ ਕਿੱਥੇ ਸਰੀਰ ਬਣੇ ਭਰਾਵਾ, ਹੁਣ ਉਹਦੀ ਤਾਂ ਵੈਨ ਚੋਰੀ ਹੋਈ ਵੀ ਸੀ, ਉਹਨੂੰ ਤਾਂ ਪੂਰੇ ਕਰਨੇ ਸੀ, ਹਜੇ ਕਿੱਥੇ, ਹਜੇ ਨਹੀਂ ਸਰੀਰ ਬਣਿਆ। ਨਾ ਤਾਂ ਉਹਨੂੰ ਪੁੱਛਿਆ ਚੋਰੀ ਹੋਈ ਕਿੰਨੀ ਜਾਂ ਕਾਹਤੋਂ ਹੋਈ। ਪੰਜ ਸੌ ਨੇ ਉਹਦੀ ਜੇਬ 'ਚ ਪਾਤਾ।
ਪੰਜ ਸੌ ਪਾ ਕੇ ਕਹਿੰਦਾ, ਹਾਂ ਤੇਰਾ ਕਰਦੇ ਆ ਕੋ, ਬਹਿ ਜਾ। ਇਹਨਾਂ ਨੂੰ ਠਾ ਠਾ ਸਲੂਟ ਵੱਜਣ ਲੱਗ ਗਿਆ। ਐਸਐਚਓ ਆ ਗਿਆ, ਉਹ ਗਰੀਬ ਵੀ ਖੜ ਗਿਆ, ਸਿੱਧਾ ਹੋ ਗਿਆ ਐ। ਗਰੀਬ ਡਰ ਗਿਆ। ਉਹ ਕਹਿੰਦੇ ਇਹਨੂੰ ਪੰਜ ਸੌ ਦਿੱਤਾ, ਹਜ਼ਾਰ ਚ ਮੰਨੂ ਯਾਰ। ਉਹ ਮਨ ਹੀ ਮਨ ਚ ਸੋਚੀ ਜਾਂਦਾ, ਹਜ਼ਾਰ ਇਹਨੂੰ ਦੇ ਤਾਂ ਪੰਜ ਇਹਨੂੰ, ਪੰਦਰਾਂ, ਡੇਢ ਸੌ ਉਹ ਲੈ ਗਏ, ਸਾਢੇ ਸੋਲਾਂ, ਦੋ ਹਜ਼ਾਰ ਚੋਰੀ ਹੋਇਆ ਸੀ। ਕਮਲਿਆ ਕਹਿੰਦਾ ਪੈਸੇ ਤਾਂ ਲੱਭੇ ਵੀ ਸੀ, ਐਵੇਂ ਹੀ ਆ ਗਿਆ ਇੱਧਰ ਨੂੰ ਮੂੰਹ ਚੱਕ ਕੇ, ਤੂੰ ਤਾਂ ਹੋਰ ਗਵਾ ਲਿਆ ਦੋ ਹਜ਼ਾਰ। ਉਦੋਂ ਨੂੰ ਐਸਐਚਓ ਕਹਿੰਦਾ, ਇੱਧਰ ਆ ਬਈ, ਹਾਂ ਦੱਸ। ਕਹਿੰਦਾ ਤੇਰਾ ਹੀ ਕੰਮ ਹੈ। ਕਹਿੰਦਾ ਜੀ ਚੋਰੀ ਹੋਈ ਹੈ ਜਨਾਬ। ਕਹਿੰਦਾ ਕਿੰਨੇ ਦੀ ਹੋਈ ਹੈ? ਹਾਂਜੀ, ਐ ਜੋੜ ਸੋਚਣ ਦੇ ਲੱਗਾ। ਉਹ ਕਹਿੰਦਾ ਤੈਨੂੰ ਪਤਾ ਨਹੀਂ ਕਿੰਨੇ ਦੀ ਹੋਈ ਹੈ? ਹਾਂਜੀ ਜਨਾਬ, ਹਜੇ ਹੋਈ ਜਾਂਦੀ ਹੈ ਜੀ। ਕਹਿੰਦਾ ਕਿਵੇਂ ਦੱਸਾਂ ਜੀ ਕਿੰਨੇ ਦੀ ਹੋਈ ਹੈ, ਹਜੇ ਤਾਂ ਚੱਲੀ ਜਾਂਦਾ ਜੀ ਕੰਮ। ਉਹ ਕਹਿੰਦਾ ਇਹਦਾ ਕੀ ਮਤਲਬ ਹੈ? ਆ ਜੀ ਹੁਣ ਤੁਸੀਂ ਆ ਕੇ ਕਹਿੰਦਾ ਕਿ ਇਹਨਾਂ ਨੂੰ ਦੇ ਕੇ ਹਟਿਆ, ਹਜੇ ਤਾਂ ਚੋਰੀ ਹੋਈ ਜਾਂਦੀ ਹੈ। ਗੱਲ ਉਹਦੀ ਵੀ ਠੀਕ ਸੀ ਵੀ ਹਜੇ ਤਾਂ ਚੋਰੀ ਭਾਈ ਹੋਈ ਜਾਂਦੀ ਹੈ। ਕਹਿੰਦਾ ਹਜੇ ਕਿਹੜਾ ਰੁਕ ਗਈ, ਵੀ ਚੋਰੀ ਤਾਂ ਉਦੋਂ ਰੁਕੂਗੀ ਜਦੋਂ ਚੋਰ ਫੜੇ ਗਏ, ਤੇ ਤੁਸੀਂ ਫੜ ਲਏ, ਕੁੱਟੇ, ਮੇਰੇ ਪੈਸੇ ਦਵਾਤੇ। ਕਿਉਂ ਨਹੀਂ ਤਾਂ ਚੋਰੀ ਤਾਂ ਹੁਣ ਸ਼ੁਰੂ ਹੋਈ ਆ ਸਹੀ ਤਾਂ, ਉਹ ਤਾਂ ਰਾਤ ਨੂੰ ਲੈ ਕੇ ਤੁਸੀਂ ਦਿਨੇ ਲਈ ਜਾਂਦੇ। ਕਹਿੰਦਾ ਐਂ ਸਿਆਣਿਆਂ ਦੇ ਹੁੰਦਾ। ਕਹਿੰਦੇ ਉਹ ਕਹਿੰਦਾ ਕਿਸੇ ਪਿੰਡ ਦਾ ਬੰਦਾ ਸੀਗਾ ਕੋਈ, ਉਹ ਵਧੀਆ ਸਰਦਾ ਪਰਦਾ ਸੀਗਾ, ਗੁਜ਼ਾਰੇ ਜੋਗੀ ਪੜ੍ਹਾਈ ਕਰੀ ਸੀ, ਵਧੀਆ ਸੀ ਤੇ ਵਹਿਮੀ ਬਹੁਤ ਸੀ, ਵਹਿਮੀ ਹੱਦ ਤੋਂ ਪਰੇ। ਕਹਿੰਦਾ ਮੈਨੂੰ ਚੀਜ਼ਾਂ ਦੀਂਦੀਆਂ ਰਾਤ ਨੂੰ, ਮੇਰੇ ਤੇ ਕਿਸੇ ਨੇ ਕਰਿਆ ਕਰਾਇਆ, ਮੇਰੇ ਤੇ ਟੂਣਾ ਕਰਿਆ, ਮੇਰੇ ਤੇ ਤਵੀਤ ਕਰਿਆ, ਨਿੱਤ ਹੀ ਲੱਗਿਆ ਰਿਹਾ ਕਰੇ ਕਰ। ਉਹਦੇ ਨਾਲ ਦੇ ਕਹਿੰਦੇ ਇਹਨੂੰ ਫਲਾਨੀ ਮਾਤਾ ਦੇ ਚੱਲਦੇ ਆ ਓਏ, ਉਹ ਮਾਤਾ ਗੱਦੀ ਲਾਉਂਦੀ ਆ ਆਪਣੇ ਪਿੰਡ। ਹਾਂ ਕਹਿੰਦੇ ਉੱਥੇ ਲੈ ਕੇ ਚੱਲੋ। ਉਹ ਮਾਤਾ ਦੇ ਲੈ ਕੇ ਗੱਡੀ ਤੇ, ਉਹ ਭੀੜੀ ਗਲੀ 'ਚ ਘਰ ਸੀਗਾ, ਗੱਡੀ ਬਾਹਰ ਲਾ ਕੇ ਉਹਨੂੰ ਭੀੜੀ ਗਲੀ 'ਚ ਮਾਤਾ ਦੇ ਘਰੇ ਛੱਡਿਆ ਏ। ਥੋੜੇ ਟਾਈਮ ਬਾਅਦ ਭਾਈ ਉਹਦੇ ਘਰ ਵਾਲੇ ਨੇ ਫੋਨ ਲਾਤਾ, ਵੇ ਭੱਜੋ, ਵੇ ਆ ਜਾਓ, ਵੇ ਕਿੱਥੇ ਆ ਨਪੁੱਤਿਆਂ ਦੇ, ਵੇ ਤੁਸੀਂ ਰੌਲਾ ਪਾਤਾ। ਉਹਨੇ ਭੱਜ ਲਏ, ਭਾਬੀ ਕੀ ਹੋ ਗਿਆ, ਭਾਬੀ ਕੀ ਹੋ ਗਿਆ? ਕਹਿੰਦੀ ਆ ਜਾਓ। ਜਦੋਂ ਅੰਦਰ ਗਏ ਗਾਂ, ਮਾਤਾ ਨੇ ਉਹਦੇ ਵਾਲ ਫੜੇ ਵੀ ਉਹਨੇ ਮਾਤਾ ਦੇ, ਇੱਕ ਦੂਜੇ ਨੂੰ ਦੇ ਪਟਕਾ ਤੇ ਲੈ ਪਟਕਾ, ਮਾਤਾ ਝੁੰਟੇ ਸਿੱਟੇ, ਉਹ ਲਫੇੜੇ ਮਾਤਾ ਦੇ, ਦੂਰੋਂ ਦੂਰੀ ਕੰਮ। ਉਹ ਕਹਿੰਦੇ ਤਗੜੀ ਚੀਜ਼ ਕਿਹਦੇ ਜਾਂ ਸਮਝ ਨਹੀਂ ਆਉਂਦੀ। ਮਾਤਾ ਕਹਿੰਦੀ ਮੇਰੇ ਕੀ ਆ, ਢਾਲੋ ਚੀਜ਼ ਇਹ ਚ ਬਹੁਤ ਤਗੜੀ ਆ, ਕਿਉਂਕਿ ਮਾਤਾ ਨੂੰ ਹੁਣ ਕੁੱਟੇ ਉਹ। ਉਹ ਕਹਿੰਦਾ ਮੈਂ ਤਾਂ ਬਚਿੱਤਰ ਆ। ਜਦੋਂ ਉਹਨੇ ਇੱਕ ਨੇ ਮਾਰਿਆ ਘਸੁੰਨ, ਕਹਿੰਦਾ ਕੌਣ ਆ ਓਏ? ਕਹਿੰਦਾ ਮਾਤਾ ਬਚਿੱਤਰ ਆ। ਉਹ ਗਾਂਹ ਹੋਈ ਕਮਲੀ ਘਰ ਵਾਲੀ, ਉਹ ਕਹਿੰਦਾ ਭਾਬੀ ਤੁਹਾਡੇ ਬਚਿੱਤਰ ਕੌਣ ਹੈ? ਸੱਟ ਲਓ ਮੇਰੇ ਪਿਓ ਦੇ ਸਾਲੇ ਨੂੰ। ਕਹਿੰਦੀ ਸਾਡੇ 'ਚ ਕੀ ਲੈਣ ਆਇਆ ਇਹ? ਉਹਨਾਂ ਨੇ ਦੇ ਤੇਰੇ ਦੀ ਲੈ ਤੇਰੇ ਦੀ ਢਾਹ ਲਿਆ। ਉਹ ਜਦੋਂ ਬੇਹੋਸ਼ ਹੋ ਗਿਆ, ਵੇ ਨਾ ਵੇ ਨਾ, ਇਹ ਤਾਂ ਆਪਣਾ ਬਚਿੱਤਰ ਹੀ ਹੈ ਕਿ।
ਹਾਂ, ਆ ਗਏ, ਇਹਦਾ ਨਾਮ ਵੀ ਬਚਿੱਤਰ ਹੀ ਹੈ। ਕਹਿੰਦੀ ਮੈਂ ਤਾਂ ਆਖਿਆ ਕਿਤੇ ਓਪਰਾ ਬਚਿੱਤਰ ਆ ਗਿਆ ਇਹਦੇ ਚ। ਮਾਤਾ ਕਹਿੰਦੀ ਓਪਰਾ ਹੀ ਆ, ਓਪਰਾ ਹੀ ਆ। ਮਾਤਾ ਨੇ ਹੁਣ ਬਾਲ ਲੈ ਗਿਆ ਪੱਟ ਕੇ ਸਾਰੇ, ਤੇ ਬਚਿੱਤਰ ਸੁੰਨ ਕਰਤਾ ਮਾਰ ਮਾਰ ਲੱਤਾਂ ਉਹਨਾਂ ਨੇ। ਬਚਿੱਤਰ ਦਾਖਲ ਕਰਾਇਆ, ਪੰਦਰਾਂ ਵੀਹ ਦਿਨ ਛੁੱਟੀ ਨਹੀਂ ਮਿਲੀ। ਅੱਧਾ ਕਿੱਲਾ ਬਚਿੱਤਰ ਤੇ ਲੱਗ ਗਿਆ ਵੇਚ ਕੇ। ਬਚਿੱਤਰ ਢਾਈ ਤਿੰਨ ਮਹੀਨੇ ਬਾਅਦ ਤੁਰਨ ਦੇ ਲਾਇਕ ਹੋਇਆ। ਉਹ ਕਹਿੰਦੇ ਬਚਿੱਤਰਾ ਕਿਵੇਂ, ਕੋਈ ਭੂਤ ਭਾਤ ਤਾਂ ਨਹੀਂ? ਹੁੰਦੀ ਨਹੀਂ ਭੂਤ, ਹੁੰਦੀ ਨਹੀਂ। ਕਹਿੰਦਾ ਮੈਂ ਤਾਂ ਤੁਹਾਨੂੰ ਕਹਿੰਦਾ ਹੁੰਦੀ ਨਹੀਂ। ਕਹਿੰਦਾ ਐਵੇਂ ਕੱਟ ਕੱਟ ਮੇਰੇ ਚ ਵਾੜਤੀ ਤੁਸੀਂ। ਜਾਣੀ ਹੈ ਵੀ ਵਹਿਮ ਨੇ ਆਪਦਾ ਬੰਦਾ ਕਟਾ ਲਿਆ, ਕਟਾ ਕਟੂ ਕੇ ਮੁੜ ਕੇ ਉਹਦੇ ਤੇ ਰੁਪਈਏ ਲਾਉਣ ਨੂੰ ਹੋ ਗਏ, ਨਾਲੇ ਮਾਤਾ ਲੈ ਗਈ। ਜਾਣੀ ਮਾਤਾ ਨੂੰ ਓਨੇ ਕੀ ਮਿਲੇ ਜਿੰਨੀ ਕੁ ਗੁੱਠ ਪਈ, ਆਪਦੇ ਤੇ ਵਾਲੇ ਲੱਗ ਗਏ। ਕਈ ਵਾਰਾਂ ਵਹਿਮ ਐਂ ਵੀ ਵੜ ਜਾਂਦਾ ਬੰਦਿਆਂ 'ਚ, ਹੁੰਦਾ ਹੁੰਦਾ ਕੁਛ ਨਹੀਂ ਕਿਸੇ 'ਚ, ਉਹੀ ਢਾ ਲੈਂਦੇ ਐ। ਕਹਿਣਗੇ ਸੱਟ ਲੋ, ਹੁਣ ਇਹਦੇ ਨਹੀਂ ਪੈਂਦੀਆਂ, ਚੀਜ਼ ਦੇ ਪੈਂਦੀਆਂ। ਵੀ ਚੀਜ਼ ਦੇ ਕਿਵੇਂ ਪੈਣਗੀਆਂ, ਸਰੀਰ ਤਾਂ ਉਹਦਾ ਵਿਚਾਰੇ ਦਾ, ਇਹਦੇ ਪੈਣਗੀਆਂ। ਇੱਕ ਸਰੀਰ 'ਚ ਦੋ ਆਤਮਾ ਕਿਵੇਂ ਵੜ ਜਾਣਗੀਆਂ? ਇੱਕ ਹੀ ਹੁੰਦੀ ਐ। ਪਤਾ ਨਹੀਂ ਮੈਨੂੰ ਤਾਂ ਇੱਕ ਵਾਰੀ ਸਾਡੇ ਨਾਲ ਦੇ 'ਚ ਵੀ ਆ ਗਈ ਸੀ ਭਾਈ। ਸਾਡੇ ਨਾਲ ਬੈਠਾ ਬੈਠਾ ਅਖੰਡ ਪਾਠ ਤੇ, ਅਸੀਂ ਅਖੰਡ ਪਾਠ ਪ੍ਰਕਾਸ਼ ਕਰਾਇਆ ਵਾ, ਅਸੀਂ ਰੌਲਾ ਲਾਉਂਦੇ ਸੀ ਉੱਥੇ, ਛੋਟੀ ਰੌਲ ਤੇ ਹੁੰਦੇ ਸੀ ਅਸੀਂ। ਅਸੀਂ ਉਹਨਾਂ ਦੇ ਬਾਹਰਲੇ ਬਾੜੇ 'ਚ ਪਏ, ਉਹਨਾਂ ਦਾ ਦੂਜੇ ਘਰ ਦਾ ਮੁੰਡਾ, ਉਹਦੇ 'ਚ ਭਾਈ ਉਹ ਆ ਗਈ, ਛਾਇਆ ਆ ਗਈ। ਉਹ ਜਦੋਂ ਅਸੀਂ ਮੂੰਹ ਖੋਲ੍ਹ ਕੇ ਉਹਦਾ ਮੂੰਹ ਨਾ ਖੁੱਲੇ, ਮੈਂ ਕਿਹਾ ਇਹਦਾ ਕੰਜਰ ਦਾ ਜਿੰਦਾ ਹੀ ਲਾ ਗਿਆ ਮੂੰਹ ਨੂੰ ਓਏ। ਉਹ ਕਹਿੰਦਾ ਦੰਦਲ ਪੈ ਗਈ, ਦੰਦਲ। ਅਸੀਂ ਭੱਜੇ, ਉਹਨਾਂ ਦੀਆਂ ਬੁੜੀਆਂ ਉਠਾਈਆਂ, ਉਹ ਭੱਜੀਆਂ, ਉਹਨਾਂ ਨੇ ਆ ਕੇ ਦੰਦਲ ਭੰਨੀ, ਉਹਦੇ ਵਿੱਚ ਤਾਂ ਬੋਲਣ ਲੱਗ ਗਈ। ਉਹ ਤਾਂ ਕਹਿੰਦੀ ਮੈਂ ਤਾਂ ਫਲਾਨੀ ਆ, ਮੈਂ ਇਹ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਂ ਕਿਹਾ ਸਹੁਰੇ ਦਾ ਸੀਨ ਪੁੱਠਾ ਨਾ ਚੱਲ ਪਏ, ਕੋਲੇ ਬੁੜੀਆਂ, ਕੀ ਪਤਾ ਕੀ ਚੱਲੂ ਇਹ। ਬੁੜੀਆਂ ਕਰਨ ਕਿਹੜਾ ਪਿਆਰ ਸੀ? ਉਹ ਛੱਡੋ, ਮੈਂ ਕਿਹਾ ਪੁੱਛ ਕੇ ਕੀ ਲੈਣਾ ਤੁਸੀਂ, ਕਿਹੜਾ ਪਿਆਰ ਸੀ, ਕੋਈ ਹੋਊਗਾ, ਅਸੀਂ ਅੱਗੇ ਖਬਰਾਂ ਕਿਹੜਾ ਦੱਸੂ। ਤੇ ਭਾਈ ਉਹ ਇਹ ਮੈਨੂੰ ਕਿਤਾਬਾਂ ਲੈ ਕੇ ਦਿੰਦਾ ਸੀ। ਹੋਰ ਓਏ ਜੇ ਹੋਰ ਤੋਂ ਕੀ ਲੈਣਾ, ਛੱਡੋ ਤੁਸੀਂ ਇਹਦਾ ਹੱਲ ਕਰੋ। ਉਹ ਕਹਿੰਦੀ ਚੱਲ ਫਿਰ ਜਾ। ਉਹ ਨਾਲ ਹੀ ਉਹ ਤੁਰ ਪਏ। ਉਹ ਕਹਿੰਦੀ ਇਹਨੂੰ ਨਾਲ ਲੈ ਕੇ ਜਾਊਂ। ਉਹ ਕਹਿੰਦੀ ਕਿਵੇਂ ਨਹੀਂ ਜਾਂਦੀ ਤੂੰ? ਮੁੰਡਿਓ ਕਹਿੰਦੀ ਗੂੰ ਲਿਆਓ। ਮੈਂ ਕਿਹਾ ਅਸੀਂ ਕਾਹਤੋਂ ਚੱਕ ਕੇ ਲੈ, ਅਸੀਂ ਹੁਣ ਗੂੰ ਲੱਭ ਕੇ ਰਾਤ ਨੂੰ ਟਾਰਚਾਂ ਲੈ ਕੇ ਅਸੀਂ ਗਾਂ ਰੌਲ ਤੇ ਬਹਿਣਾ, ਅਸੀਂ ਨੀ ਗੂੰ ਲੱਭਦੇ। ਇਹਨੂੰ ਗੂੰ ਦੀ ਧੂਣੀ ਦਿੰਦੇ ਆ ਕਿ ਨਾ ਨਾ ਦਿਓ ਨਾ, ਮੈਂ ਜਾਨੀ ਆ ਕਿ ਗੂੰ ਦੀ ਧੂਣੀ ਨਾ ਦਿਓ। ਮੈਂ ਕਿਹਾ ਖੇਖਣ ਕਰਦਾ ਉਹ ਸਿੱਧਾ ਹੋ ਗਿਆ ਗੂੰ ਦੀ ਧੂਣੀ ਦੇ ਨਾਂ ਨੂੰ ਯਾਰ ਇਹ। ਤੇ ਜੇ ਮੈਂ ਕਿਹਾ ਦੋ ਕੁ ਮਿੰਟ ਨਾ ਜਾਂਦੀ, ਬੁੜੀਆਂ ਨੇ ਆਪਾਂ ਨੂੰ ਟਾਰਚਾਂ ਜਗਾ ਦੇਣੀਆਂ ਸੀਗੀਆਂ, ਜਿਵੇਂ ਸੋਨਾ ਲੱਪਿਆ ਲੱਭਣਾ ਹੁੰਦਾ, ਆਪਾਂ ਗੂੰ ਲੱਭਦੇ ਫਿਰਨੇ ਵੱਟਾਂ ਤੇ। ਉਦੋਂ ਵੈਸੇ ਵਾਧੂ ਪਿਆ ਹੁੰਦਾ ਸੀ, ਲੋਕ ਬਾਹਰ ਹੀ ਜਾਂਦੇ ਸੀ। ਧੂਣੀ ਦੇ ਨਾਂ ਨੂੰ ਚੀਜ਼ ਨਿਕਲ ਗਈ ਲੈ।
ਉਹ ਇੱਕ ਮੋਬਾਈਲ 'ਚ ਵੀ ਦਿਖਾਈ ਜਾਂਦੇ, ਇੱਕ ਜਮਾਤ ਆ ਗਈ ਜਦੋਂ ਖੇਡੀ ਐਂ ਕਰਕੇ ਐਂ, ਉਦੋਂ ਕੁੱਤਾ ਬੈਠੇ, ਕੁੱਤਾ ਮਗਰ ਪੈ ਗਿਆ, ਕਹਿੰਦੀ ਲੈ ਮੈਂ ਕਿਹਾ ਕੁੱਤੇ ਦਾ ਕਿਵੇਂ ਪਤਾ ਲੱਗ ਗਿਆ ਵੀ ਕੁੱਤਾ ਆ ਗਿਆ? ਇਹ ਚ ਤਾਂ ਮਾਤਾ ਆਈ ਸੀ, ਚੱਲੀ ਚੱਲ ਤੂੰ, ਕੁੱਤਾ ਭਲਾ ਖਾ ਜੇ ਤੈਨੂੰ, ਤੈਨੂੰ ਤਾਂ ਪਤਾ ਹੀ ਨਹੀਂ, ਤੂੰ ਤਾਂ ਹੈ ਹੀ ਨਹੀਂ ਇੱਥੇ। ਆਪ ਹੀ ਖੇਡ ਖੂਡ ਕੇ ਦੂਜੇ ਨੂੰ ਪੁੱਛ ਲੈਣਗੇ, ਹਾਂ ਵੀ ਕੀ ਬਚਨ ਹੋਇਆ ਤੈਨੂੰ? ਬਚਨ ਤਾਂ ਤੂੰ ਕੀਤਾ, ਸਾਨੂੰ ਕੀ ਪਤਾ ਕੀ ਹੋਇਆ, ਤੂੰ ਦੱਸ ਕੀ ਹੋਇਆ ਜਿਹਨੇ ਕੀਤਾ। ਕੁਛ ਨਹੀਂ ਬਾਈ, ਕੁਛ ਨਹੀਂ, ਕੰਮ ਕਰੀਏ, ਉੱਥੇ ਚੱਲ ਕੇ ਮਾਝੇ ਵਾਲਿਆਂ ਨਾਲ ਕੰਮ ਕਰਾਈਏ, ਮਿਹਨਤ ਕਰੀਏ, ਬੰਨ ਲਾਈਏ। ਸਮਾਂ ਬਹੁਤ ਭਿਆਨਕ ਆਉਣ ਵਾਲਾ ਹੈ, ਇਦੋਂ ਵੀ ਭਿਆਨਕ ਆਉਣ ਵਾਲਾ ਹੈ। ਜਿਹੜੇ ਜਾਨਵਰ, ਡੰਗਰ, ਕੁੱਤੇ, ਸੱਪ, ਬਿੱਲੀਆਂ, ਚੂਹੇ ਕਿੰਨੇ ਮਰੇ ਐ, ਬਹੁਤ ਭਿਆਨਕ ਬਿਮਾਰੀ ਆਊਗੀ, ਉਹਦਾ ਇਲਾਜ ਲੱਭੀਏ, ਸਫਾਈ ਕਰੀਏ, ਉਹਨਾਂ ਨੂੰ ਦਫਨਾਈਏ। ਫੇਰ ਕਹਿੰਦੇ ਕਰੋਪੀ ਮਹਾਰਾਜ ਦੀ ਇਹੋ ਜਿਹੀ ਹੈ ਕਿ ਤੂਫਾਨ ਐਸਾ ਉੱਠਣਾ ਹਿਮਾਚਲ 'ਚ, ਉੱਤੋਂ ਡੈਮ ਡੂਮ ਸਾਰੇ ਖਿੱਚ ਲਿਆਉਣੇ ਉਹਨੇ। ਤੇ ਗਾਂਹ ਕਿਸ਼ਤੀਆਂ ਜਿਹੀਆਂ ਟੋਪੀਆਂ ਵਾਲੇ ਕਹੀ ਜਾਂਦੇ ਆ, ਕਹਿੰਦੇ ਡੈਮ ਖੋਲ ਦਿਓ। ਮੈਂ ਕਿਹਾ ਆਏ ਕਿਵੇਂ ਖੋਲ ਦਿਓ, ਗੋਲ ਕਰ ਦਿਆਂਗੇ ਟੋਪੀਆਂ ਮਾਰ ਮਾਰ ਚੱਪਲਾਂ, ਆਏ ਨਹੀਂ ਅਸੀਂ ਖੋਲਣ ਦਿੰਦੇ, ਪੰਜਾਬ ਹੈ ਇਹ। ਇਹ ਜਿਹੜੀਆਂ ਐ ਤਿੱਖੀਆਂ ਜਿਹੀਆਂ ਕਰੀਆਂ, ਇਹ ਗੋਲ ਹੋ ਜਾਣਗੀਆਂ, ਜਾਲੀ ਵਾਲੀ ਬਣਾ ਦਿਆਂਗੇ ਅਸੀਂ ਕੁੱਟ ਕੁੱਟ ਕੇ। ਪੰਜਾਬ ਮਗਰ ਪੈ ਜਾਂਦਾ ਜਿਹੜਾ ਕਿਹੜਾ ਪੈ ਜਾਂਦਾ ਯਾਰ। ਹੁਣ ਮਨਕੀਰਤ ਔਲਖ ਵਿਚਾਰੇ ਨੇ ਟਰੈਕਟਰ ਦਿੱਤੇ ਆ, ਹੁਣ ਉਹਨੂੰ ਵੀ ਕਈ ਮਾੜਾ ਕਹੀ ਜਾਂਦੇ ਆ, ਕਹਿੰਦੇ ਲੜਾਊਗਾ ਲੋਕਾਂ ਨੂੰ। ਕਿਉਂ ਕਾਹਤੋਂ ਲੜਨਗੇ ਲੋਕ? ਜਿਹਦਾ ਟਰੈਕਟਰ ਟੁੱਟਿਆ ਭੱਜਿਆ ਭਾਈ, ਜਾਂ ਜਿਹੜਾ ਜਮੇ ਗਰੀਬ ਆ, ਪੰਜ ਚਾਰ ਕਿੱਲੇ ਵਾਲਾ, ਜ਼ਮੀਨ 'ਚ ਰੇਤਾ ਜ਼ਿਆਦੇ ਆ ਗਈ, ਉਹਨੂੰ ਟਰੈਕਟਰ ਦੇ ਦੇਣਗੇ ਵੀ ਲਾ ਲਾ ਆਪਦਾ ਭਾਈ। ਇੱਕ ਸਾਡੇ ਲੋਕ ਮੈਂ ਦੇਖਿਆ ਇੱਕ ਦੂਜੇ ਨੂੰ ਭਲਾ ਵੀ ਨਹੀਂ ਚਾਹੁੰਦੇ, ਦੇਣ ਵੀ ਨਹੀਂ ਦਿੰਦੇ। ਇੱਕ ਮਾਈ ਰੋਈ ਜਾਂਦੀ ਆ ਮੰਤਰੀ ਦੇ ਗਲ ਲੱਗ ਕੇ, ਉਹ ਕਹਿੰਦਾ ਬੀਬੀ ਰੋਨੀ ਕਿਉਂ ਆ? ਕਹਿੰਦੀ ਪੰਜਾਹ ਹਜ਼ਾਰ ਕਰਜ਼ਾ ਹੈ। ਕਹਿੰਦੀ ਕਰਜ਼ਾ ਲਿਆ ਘਰ ਤੇ, ਕਹਿੰਦੀ ਸਾਡਾ ਕਰਜ਼ਾ ਮਾਫ ਕਰਾਓ। ਉਹ ਕਹਿੰਦਾ ਗੱਲ ਹੀ ਕੋਈ ਨਹੀਂ, ਕਿੰਨਾ ਕਰਜ਼ਾ ਮੈਂ ਮਾਫ ਕਰਾਊਂਗਾ। ਉਹ ਕਹਿੰਦੀ ਪੰਜਾਹ ਹਜ਼ਾਰ। ਉਹ ਕਹਿੰਦਾ ਮੁੰਡਾ ਲਿਆ ਗੱਡੀ ਚੋਂ ਕੱਢ ਕੇ ਪੰਜਾਹ ਹਜ਼ਾਰ। ਉਹ ਜਦੋਂ ਲੈਣ ਗਿਆ ਸੀ, ਕਹਿੰਦੀ ਸਾਰੇ ਘਰਾਂ ਦਾ ਪੰਜਾਹ ਪੰਜਾਹ ਹੈ ਜੀ। ਇੱਕ ਹੋਰ ਬੋਲ ਪਈ। ਉਹ ਕਹਿੰਦਾ ਫਿਰ ਮੇਰੇ ਤੇ ਛੱਡ ਦਿਓ, ਕੋਈ ਨਹੀਂ ਮਾਫ ਕਰਾ ਦੂੰਗਾ, ਆ ਜਾ ਮੁੰਡਿਆ ਰਹਿਣ ਦੇ। ਲੈ ਮੈਂ ਕਿਹਾ ਉਹਨੂੰ ਤਾਂ ਪੰਜਾਹ ਲੈ ਲੈਣ ਦਿੰਦੇ, ਫੇਰ ਬੋਲ ਪੈਂਦੇ ਵੀ ਇਹਨੂੰ ਕਿਉਂ ਦੇਣ ਚੱਲਿਆ। ਆਹ ਹਾਲਾਤ ਹੈ। ਉਹ ਜਿਹਨੂੰ ਭਾਈ ਦਿੰਦੇ ਆ ਪਹਿਲਾਂ ਉਹਨੂੰ ਲੈ ਲੈਣ ਤੇ ਫਿਰ ਬੋਲ ਪਿਓ, ਉਹਦੇ ਹੱਥ 'ਚ ਤਾਂ ਅਗਲਾ ਫੜਨੋਂ ਰਿਹਾ। ਹੁਣ ਇੱਕ ਬੰਦਾ ਹੁਣ ਸਾਰੇ ਪਿੰਡ ਦੇ ਨਹੀਂ ਨਾ ਦੇ ਸਕਦਾ, ਜਿਹੜੇ ਘਰ ਨੂੰ ਮਿਲਦਾ ਮਿਲਣ ਦਿਓ। ਹਾਂ ਜੇ ਉਹਨੂੰ ਕੋਈ ਦੁਬਾਰਾ ਦਿੰਦਾ ਫਿਰ ਬੋਲ ਪੋ ਵੀ ਹੁਣ ਭਾਈ ਇੱਧਰ ਦਿਓ, ਇਹਨੂੰ ਮਿਲ ਗਿਆ।
ਰਲ ਮਿਲ ਕੇ ਕਰਜ਼ਾ ਲਵਾਓ। ਜਿਹੜੇ ਸੇਵਾਦਾਰ ਆ, ਉਹ ਵੀ ਸੋਚਣ ਕਿ ਸੇਵਾ ਕਿੱਥੇ ਪਹੁੰਚਾਉਣੀ ਆ ਆਪਾਂ। ਸੇਵਾ ਆਪਾਂ ਉਸ ਘਰਾਂ ਨੂੰ ਦੇਣੀ ਆ ਜਿਹੜੇ ਮਾਰ ਚ ਆਏ ਵੇ ਆ। ਬਾਕੀ ਉਹ ਸ਼ਰਮ ਮੰਨਣ ਜਿਹੜੇ ਸੁੱਕ ਪਕੇ ਜੀ ਲਈ ਆਉਂਦੇ ਆ, ਰਾਸ਼ਨ ਢੋਈ ਜਾਂਦੇ ਆ। ਯਾਰ, ਤੁਸੀਂ ਕਿਉਂ ਬੈਰੀ ਬਣੇ ਉਹਨਾਂ ਦੇ? ਕਿਉਂ ਰੱਬ ਤੋਂ ਨਹੀਂ ਡਰਦੇ? ਜੇ ਰੱਬ ਦਾ ਮੂੰਹ ਇੱਧਰ ਨੂੰ ਹੋ ਗਿਆ ਫੇਰ ਫੇਰ ਇਹ ਰਾਸ਼ਨ ਰਹਿ ਜੂ ਘਰੇ ਪਿਆ ਕੋਈ? ਉਹਨਾਂ ਨੂੰ ਲੋੜ ਆ ਭਰਾਵੋ, ਤਬਾਹ ਹੋ ਗਏ, ਉਹਨਾਂ ਦੇ ਘਰ ਢਹਿ ਗਏ। ਉਹਨਾਂ ਦੇ ਘਰ ਵੀ ਬਣਾਉਣੇ ਆ, ਜ਼ਮੀਨਾਂ ਵੀ ਪੱਧਰ ਕਰਨੀਆਂ, ਉਹਨਾਂ ਦੇ ਸੰਦ ਸੰਦੇੜੇ ਵੀ ਲੈ ਕੇ ਦੇਣੇ ਆ, ਪਸ਼ੂ ਵੀ ਲੈ ਕੇ ਦੇਣੇ ਆ। ਬਹੁਤ ਵੱਡਾ ਨੁਕਸਾਨ ਹੈ। ਇਹ ਨਾ ਸੋਚੋ ਵੀ ਉੱਥੇ ਰਾਸ਼ਨ ਜਾਈ ਜਾਂਦਾ ਤੇ ਅਸੀਂ ਲਈ ਚੱਲੀਏ। ਬਹੁਤ ਤੁਸੀਂ ਬਹੁਤ ਜ਼ਹਿਰ ਲੈ ਕੇ ਆਈ ਜਾਂਦੇ ਆ ਆਪਦੇ ਘਰਾਂ ਨੂੰ ਉੱਥੋਂ ਫੜ ਫੜ ਕੇ। ਨਾ ਲਿਆਓ ਯਾਰ, ਜਾਣ ਦਿਓ ਆਪਣੇ ਟਿਕਾਣੇ ਤੇ, ਸਹੀ ਜਗ੍ਹਾ ਜਿੱਥੇ ਜਾਣਾ ਉਹਨਾਂ ਨੇ। ਸੇਵਾਦਾਰਾਂ ਨੂੰ ਕੋਈ ਫਰਕ ਨਹੀਂ ਪੈਣਾ, ਉਹ ਤਾਂ ਬਾਰਡਰ ਤੇ ਲੈ ਗਏ ਜੀ ਟਰੈਕਟਰ ਟਰਾਲੀਆਂ, ਕਹਿੰਦੇ ਖੋਲੋ ਗੇਟ, ਪਾਕਿਸਤਾਨ 'ਚ ਵੀ ਵੰਡੀ ਆਉਂਦੇ ਆ। ਉਹਨਾਂ ਦਾ ਤਾਂ ਪਿਆਰ ਹੈ ਬਈ, ਜਿਨ੍ਹਾਂ ਦਾ ਨੁਕਸਾਨ ਹੋਇਆ ਭਰਪਾਈ ਕਰਨੀ ਹੈ, ਚਾਹੇ ਉੱਧਰਲੇ ਹੋਣ ਚਾਹੇ ਇੱਧਰਲੇ ਹੋਣ, ਪੰਜਾਬੀ ਹੋਣ। ਉਹ ਕਹਿੰਦੇ ਦੇ ਦੇਣਾ, ਧੱਕ ਦੇਣਾ ਸੀ। ਕਈ ਪਾਰਟੀਆਂ ਵਾਂ ਤਰਪਾਲਾਂ ਹੀ ਭੇਜੀ ਜਾਂਦੇ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਉੱਥੇ ਦੱਸੋ ਤੁਹਾਡੀਆਂ ਤਰਪਾਲਾਂ ਦਾ ਕੀ ਵੱਟੀ ਦਾ। ਉਹ ਸੁਖਬੀਰ ਕਹਿੰਦਾ ਹੁੰਦਾ ਸੀ ਨੋਟਾਂ ਦੀ ਗੱਡੀ ਲਿਆਉਂ ਭਰ ਕੇ, ਲਾ ਲਿਓ ਜਿਹੜੇ ਲਾਉਣੇ ਆ, ਉਹ ਲਾ ਤੇ ਜੱਟ ਨੇ ਲਾਤਾ ਲੰਗਰ ਲਾਇਆ, ਠੀਕ ਹੈ। ਉਹ ਜਿਹੜਾ ਮੈਟ ਸੰਧੂ ਆ, ਮੈਂ ਉਹਨੂੰ ਸਲੂਟ ਕਰਦਾ ਯਾਰ, ਚੰਗਾ ਮਾੜਾ ਉਹ ਬੰਦੇ ਨੇ ਕਿਹਾ ਮੇਰੀ ਸਾਲ ਦੀ ਕਮਾਈ ਹੜ੍ਹ ਪੀੜਤਾਂ ਲਈ ਹੈ। ਧੰਨਵਾਦ ਭਾਈ। ਤੁਸੀਂ ਸ਼ੁਕਰਾਨਾ ਕਰੋ, ਇਹਦੇ 'ਚ ਵੋਟਾਂ ਦਾ ਕੋਈ ਮਸਲਾ ਨਹੀਂ। ਸ਼ੁਕਰਾਨਾ ਕਰੋ ਵੀ ਜਿਹੜਾ ਕਿਸੇ ਦੇ ਨਾਲ ਖੜਦਾ ਆ ਕੇ ਅੱਜ ਸਾਡੇ ਪੰਜਾਬੀਆਂ ਨਾਲ ਖੜਦਾ। ਜੇ ਕੋਈ ਨਾ ਖੜਿਆ, ਸਾਡੇ ਪੰਜਾਬੀ ਥੱਲੇ ਚਲੇ ਗਏ, ਅਸੀਂ ਮਾਰੇ ਜਾਵਾਂਗੇ। ਜੇ ਸਾਡਾ ਪੰਜਾਬ ਡਾਊਨ ਹੋ ਗਿਆ, ਅਸੀਂ ਮਾਰੇ ਜਾਵਾਂਗੇ। ਜੇ ਇਹ ਨਾ ਸੋਚੋ ਜੇ ਮਾਝਾ ਡਾਊਨ ਹੋ ਗਿਆ ਸਾਰਾ ਪੰਜਾਬ ਡਾਊਨ ਹੋ ਜੂ। ਉਹ ਵੀ ਜੜ੍ਹ ਹੈ ਸਾਡੀ ਪੰਜਾਬ ਦੀ, ਧੁਰਾ ਹੈ ਸਾਡਾ, ਉਹ ਵੀ ਗਿੜਨਾ ਬਹੁਤ ਜ਼ਰੂਰੀ ਹੈ, ਉਹਨੂੰ ਵੀ ਬਹੁਤ ਕਾਮਯਾਬ ਕਰਨਾ ਜ਼ਰੂਰੀ ਹੈ। ਉਹ ਘਰ ਜਿੱਥੇ ਸੀਗੇ ਉਦੋਂ ਪੰਜ ਪੰਜ ਦਸ ਦਸ ਲੱਖ ਤਾਂ ਚਾਹੀਦੇ ਐ, ਫੇਰ ਭੁੱਲਣਗੇ ਵਿਚਾਰੇ ਮਾਰ ਨੂੰ। ਹਜੇ ਕਿਹੜਾ ਚਾਰ ਸਾਲ ਫਸਲਾਂ ਹੋਣਗੀਆਂ ਉੱਥੇ, ਇਹ ਵੀ ਦੇਖੋ ਵੀ ਅੱਜ ਹੀ ਥੋੜੀ ਫਸਲਾਂ ਹੋ ਜਾਣਗੀਆਂ ਯਾਰ, ਅੱਜ ਹੀ ਥੋੜੀ ਉਹ ਵਿਚਾਰੇ ਮਜ਼ਦੂਰ ਉੱਥੋਂ ਦੇ ਦਿਹਾੜੀ ਜਾਣ ਲੱਗ ਜਾਣਗੇ ਯਾਰ। ਇਸ ਕਰਕੇ ਭਾਈ ਸਹੀ ਟਿਕਾਣੇ ਤੇ ਜਾਣ ਦਿਓ, ਬਸ ਇਹੀ ਚਾਹੁੰਦੇ ਹਾਂ ਅਸੀਂ। ਤੇ ਸੇਵਾਦਾਰ ਸੇਵਾ ਕਰੋ ਡਟ ਕੇ ਭਾਈ, ਪ੍ਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਤੁਹਾਨੂੰ। ਸਾਰੇ ਭਰਾ ਰਲ ਮਿਲ ਕੇ ਮਦਦ ਕਰੋ, ਸੇਵਾਦਾਰਾਂ ਦੀ ਵੀ ਹੈਲਪ ਕਰੋ ਭਾਈ, ਉਹਨਾਂ ਦੀ ਵੀ ਸੇਵਾ ਕਰੋ ਗਾਂਹ ਸਾਰੇ ਹਨਾ, ਉਹਨਾਂ ਦੀਆਂ ਵੀ ਲੱਤਾਂ ਬਾਹਾਂ ਘੁੱਟੋ ਯਾਰ, ਵਿਚਾਰੇ ਕਿੱਦਾਂ ਦੇ ਲੱਗੇ ਪਏ ਆ। ਤੇ ਜੇ ਕੋਈ ਦਾਸ ਤੋਂ ਕੋਈ ਅੱਖਰ 'ਚ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।